ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੋਂ ਸੱਠ ਸੱਤਰ ਸਾਲ ਪਹਿਲਾਂ ਵਿਗਿਆਨੀਆਂ ਦੇ ਹੱਥ ਕੁਝ ਐਸਾ ਲੱਗਾ ਜਿਹਦੇ ਨਾਲ ਕਿ ਮਨੁੱਖ ਦੀ ਚੇਤਨਾ ਬਦਲ ਸਕਦੀ ਸੀ। ਕੁਝ ਐਸਾ ਲੱਭਿਆ ਵਿਗਿਆਨੀਆਂ ਨੇ ਜਿਹਦੇ ਨਾਲ ਮਨੁੱਖ ਦੀ ਅੰਦਰਲੀ ਸ਼ਕਤੀ ਜਿਹੜੀ ਉਹ ਅਨਲੌਕ ਹੋ ਸਕਦੀ ਸੀਗੀ, ਜਿਹਦਾ ਕਿ ਜ਼ਿਕਰ Gurbani ਦੇ ਵਿੱਚ ਆਉਂਦਾ। Gurbani ਅਨਹਦ ਬਾਣੀ ਸੰਗੀਤਕ ਧੁਨਾਂ ਦਾ ਜ਼ਿਕਰ ਕਰਦੀ ਹੈ ਔਰ ਉਹ ਪ੍ਰਕਾਸ਼ ਰੂਪੀ ਲਾਈਟ ਦਾ ਜ਼ਿਕਰ ਆਉਂਦਾ Gurbani ਦੇ ਵਿੱਚ। ਤੋਂ ਇਸ ਤਰ੍ਹਾਂ ਦੀ ਖੋਜ ਬਹੁਤ ਲੰਬੇ ਸਮੇਂ ਪਹਿਲਾਂ ਹੋਈ ਵਿਗਿਆਨੀਆਂ ਦੁਆਰਾ ਔਰ ਜਿਹਦਾ ਐਕਸਪੈਰੀਮੈਂਟ ਲੋਕਾਂ ਦੇ ਉੱਤੇ ਕੀਤਾ ਗਿਆ ਔਰ ਜਿਨ੍ਹਾਂ ਲੋਕਾਂ ਦੇ ਉੱਤੇ ਵੀ ਉਹ ਐਕਸਪੈਰੀਮੈਂਟ ਕੀਤੇ ਗਏ, ਉਹਨਾਂ ਦੀ ਸੋਚ, ਉਹਨਾਂ ਦੀ ਚੇਤਨਾ ਬਿਲਕੁਲ ਬਦਲ ਗਈ। ਇੱਦਾਂ ਲੱਗਦਾ ਸੀ ਕਿ ਜਿਵੇਂ ਉਹਨਾਂ ਦੀ ਅੰਦਰਲੀ ਸ਼ਕਤੀ ਅਨਲੌਕ ਹੋ ਗਈ ਹੋਵੇ, ਉਹਨਾਂ ਨੇ ਆਪਣੇ ਆਪ ਨੂੰ ਪਹਿਚਾਣਿਆ। ਤਾਂ ਕੀ ਇਸ ਤਰ੍ਹਾਂ ਪੋਸੀਬਲ ਹੋ ਸਕਦਾ ਹੈ ਕਿ ਧਰਤੀ ਦੇ ਵਿੱਚ ਕੁਝ ਅਜਿਹੀਆਂ ਜੜੀਆਂ ਬੂਟੀਆਂ ਜਾਂ ਇਸ ਤਰ੍ਹਾਂ ਦੇ ਪੇੜ ਪੌਦੇ ਹਨ ਜਿਨ੍ਹਾਂ ਦਾ ਸੇਵਨ ਕਰਕੇ ਮਨੁੱਖ ਦੀ ਅੰਦਰਲੀ ਚੇਤਨਾ ਜਾਗ ਸਕਦੀ ਹੈ? ਇਹ ਸਭ ਕੁਝ ਜਾਣਾਂਗੇ ਅੱਜ ਦੀ ਵੀਡੀਓ ਦੇ ਵਿੱਚ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਇੱਕ ਗੋਰੇ ਨੇ ਡਾਕੂਮੈਂਟਰੀ ਤਿਆਰ ਕੀਤੀ ਹੈ ਰਿਸਰਚ ਕਰਕੇ, ਜਿਹਦਾ ਨਾਮ ਮਾਈਕਲ ਪੋਲਨ ਹੈ ਤੇ ਜਿਹਦੀ ਉਮਰ ਪੈਂਹਠ ਸਾਲ ਦੀ ਆ। ਔਰ ਇਹ ਵਿਅਕਤੀ ਜਿਹੜਾ ਇਹ ਲੇਖਕ ਤੇ ਪ੍ਰੋਫੈਸਰ ਹੈ ਔਰ ਇਹਨੇ ਅਣਗਿਣਤ ਜਿਹੜੀਆਂ ਕਿਤਾਬਾਂ ਲਿਖੀਆਂ ਪੌਦਿਆਂ ਦੇ ਤੇ ਮਨੁੱਖਾਂ ਦੇ ਰਿਸ਼ਤਿਆਂ ਬਾਰੇ। ਇਹ ਕੁਝ ਐਸੀ ਰਿਸਰਚ ਕਰ ਰਿਹਾ ਸੀ ਜਿਹਦੇ ਵਿੱਚ ਇਹ ਪਤਾ ਲੱਗ ਸਕੇ ਕਿ ਮਨੁੱਖ ਦੀ ਜਿਹੜੀ ਅੰਦਰਲੀ ਚੇਤਨਾ, ਉਹਦਾ ਮਨ ਬਦਲਿਆ ਜਾ ਸਕਦਾ। ਤੋ ਇਸੇ ਤਰ੍ਹਾਂ ਇਹ ਰਿਸਰਚ ਦੇ ਦੌਰਾਨ ਸਵਿਟਜ਼ਰਲੈਂਡ ਦੀ ਇੱਕ ਯੂਨੀਵਰਸਿਟੀ 'ਚ ਗਿਆ, ਜਿੱਥੇ ਇਹਨੂੰ ਪਤਾ ਲੱਗਿਆ ਇੱਕ ਐਲ ਐਸ ਡੀ ਨਾਮਕ ਦਵਾਈ ਬਾਰੇ, ਜਿਹਨੂੰ ਅੱਜ ਦੀ ਡੇਟ ਦੇ ਵਿੱਚ ਡਰੱਗ ਘੋਸ਼ਿਤ ਕਰਕੇ ਬੰਦ ਕਰ ਦਿੱਤਾ ਗਿਆ ਹੈ। ਤੋ ਇਹ ਕੀ ਆ ਐਲ ਐਸ ਡੀ, ਇਹਦੇ ਬਾਰੇ ਆਪਾਂ ਅੱਗੇ ਵੀਡੀਓ ਦੇ ਵਿੱਚ ਜਾਣਾਂਗੇ। ਇਹਦੀ ਵਰਤੋਂ ਜਿਹੜੀ ਆਮ ਲੋਕਾਂ ਤੇ ਕੀਤੀ ਜਾ ਰਹੀ ਸੀਗੀ ਐਜ਼ ਏ ਐਕਸਪੈਰੀਮੈਂਟ ਔਰ ਦੇਖਿਆ ਜਾ ਰਿਹਾ ਸੀ ਕਿ ਉਹਨਾਂ ਦੇ ਅੰਦਰ ਕੀ ਬਦਲਾਵ ਆਉਂਦੇ ਨੇ ਤੇ ਕੀ ਚੇਂਜਸ ਆਉਂਦੀਆਂ ਨੇ। ਤੋ ਇਹ ਐਲ ਐਸ ਡੀ ਨਾਮਕ ਜਿਹੜੀ ਦਵਾ ਸੀਗੀ, ਇਹ ਉੱਨੀ ਸੌ ਪੰਜਾਹ ਤੋਂ ਲੈ ਕੇ ਉੱਨੀ ਸੌ ਸੱਤਰ ਦੇ ਗੇੜ ਦੇ ਵਿੱਚ ਇਹਦੀ ਰਿਸਰਚ ਹੋਈ, ਇਹ ਬਣੀ ਔਰ ਇਹਦਾ ਐਕਸਪੈਰੀਮੈਂਟ ਉੱਨੀ ਸੌ ਪੰਜਾਹ ਤੋਂ ਸੱਤਰ ਦੇ ਵਿੱਚ ਵਿੱਚ ਹੀ ਜਿਹੜਾ ਕੀਤਾ ਗਿਆ। ਤੋ ਇਹ ਮਾਈਕਲ ਪੋਲਨ ਨਾਮ ਦੇ ਵਿਅਕਤੀ ਨੇ, ਗੋਰੇ ਨੇ, ਜਿਹੜਾ ਕਿ ਡਾਕੂਮੈਂਟਰੀ ਬਣਾ ਰਿਹਾ, ਇਹ ਉਸ ਡਾਕਟਰ ਦੇ ਕੋਲ ਗਿਆ ਜਿਹਨੇ ਇਹ ਦਵਾਈ ਦਾ ਆਵਿਸ਼ਕਾਰ ਕੀਤਾ ਸੀ ਔਰ ਪਤਾ ਲਗਾਇਆ ਕਿ ਕਿਸ ਤਰ੍ਹਾਂ ਦੀ ਦਵਾਈ ਸੀ, ਕੀ ਇਹਦੇ ਐਕਸਪੀਰੀਅੰਸ ਸੀਗੇ ਔਰ ਇਹਨੂੰ ਕਿਉਂ ਬੰਦ ਕਰ ਦਿੱਤਾ ਗਿਆ। ਤੋ ਡਾਕਟਰ ਨੇ ਦੱਸਿਆ ਕਿ ਉਸ ਸਮੇਂ ਉੱਨੀ ਸੌ ਪੰਜਾਹ ਸੱਠ ਦੇ ਦੌਰ ਦੇ ਵਿੱਚ ਉਹ ਕੋਈ ਐਸੀ ਦਵਾਈ ਲੱਭ ਰਹੇ ਸੀਗੇ ਜਿਹੜੀਆਂ ਨਵੀਆਂ ਮਾਂ ਬਣੀਆਂ ਔਰਤਾਂ ਸੀ ਉਹਨਾਂ ਦੇ ਵਾਸਤੇ ਕੋਈ ਹੋਵੇ। ਤੋ ਇਸ ਤਰ੍ਹਾਂ ਇਹ ਦਵਾਈ ਨੂੰ ਲੱਭਦੇ ਲੱਭਦੇ ਉਹਨਾਂ ਨੂੰ ਇੱਕ ਰਾਈ ਦੇ ਬੂਟੇ ਦੇ ਉੱਤੇ ਇੱਕ ਫੰਗਸ ਲੱਭੀ। ਲੈਬ ਦੇ ਵਿੱਚ ਲਿਜਾ ਕੇ ਉਹਨਾਂ ਨੇ ਜਦੋਂ ਉਹਦਾ ਪ੍ਰੀਖਣ ਕੀਤਾ ਤੇ ਉਹਦਾ ਪੱਚੀਵਾਂ ਹਿੱਸਾ ਜਿਹੜਾ ਨਿਕਲਿਆ ਉਹ ਐਲ ਐਸ ਡੀ ਸੀਗਾ। ਔਰ ਐਲ ਐਸ ਡੀ ਜਿਹੜੀ ਉਹਨਾਂ ਨੇ ਜਦੋਂ ਜਾਨਵਰਾਂ ਦੇ ਉੱਤੇ ਅਪਲਾਈ ਕੀਤੀ ਤੇ ਉਹ ਬੇਚੈਨ ਹੋ ਗਏ। ਤੋ ਇਸੇ ਤਰ੍ਹਾਂ ਇਹ ਰਿਸਰਚ ਨੂੰ ਜਿਹੜਾ ਬੰਦ ਕਰ ਦਿੱਤਾ ਗਿਆ ਔਰ ਫਿਰ ਉਸ ਤੋਂ ਬਾਅਦ ਪੰਜ ਸਾਲ ਬਾਅਦ ਉਹ ਡਾਕਟਰ ਨੂੰ ਫਿਰ ਮੌਕਾ ਮਿਲਿਆ ਇਹਦੇ ਉੱਤੇ ਦੁਬਾਰਾ ਰਿਸਰਚ ਕਰਨ ਦਾ। ਔਰ ਰਿਸਰਚ ਦੇ ਦੌਰਾਨ ਡਾਕਟਰ ਦਾ ਕਹਿਣਾ ਹੈ ਕਿ ਉਸ ਸਮੇਂ ਉਹਦੇ ਹੱਥ ਦੇ ਉੱਤੇ ਥੋੜ੍ਹਾ ਜਿਹਾ ਇੱਕ ਘੋਲ ਜਿਹੜਾ ਇਹ ਦਵਾਈ ਦਾ ਲੱਗ ਗਿਆ, ਸਿਰਫ ਸਕਿਨ ਦੇ ਉੱਤੇ।
ਔਰ ਉਹਨੂੰ ਕੁਝ ਐਸੇ ਅਨੁਭਵ ਹੋਏ ਘਰ ਜਾ ਕੇ, ਕੁਝ ਐਸਾ ਉਹਦੇ ਨਾਲ ਵਾਪਰਿਆ ਜਿਹਦੇ ਨਾਲ ਉਹਨੇ ਦਵਾਈ ਨੂੰ ਟਰਾਈ ਕਰਨਾ ਚਾਹਿਆ। ਉਹ ਜਿਹੜਾ ਘੋਲ ਇਹਦੀ ਸਕਿਨ ਤੇ ਲੱਗ ਗਿਆ ਸੀ ਇਸ ਡਾਕਟਰ ਦੀ, ਇਹਨੂੰ ਘਰ ਜਾ ਕੇ ਇਦਾਂ ਦਾ ਮਹਿਸੂਸ ਹੋਇਆ ਕਿ ਇਹਦੇ ਜਿਹੜੇ ਸਾਰੇ ਖਿਆਲ ਨੇ ਉਹ ਤਸਵੀਰਾਂ ਦੇ ਵਿੱਚ ਬਦਲ ਗਏ। ਤੋਂ ਦੁਬਾਰਾ ਇਹਨੇ ਲੈਬ ਦੇ ਵਿੱਚ ਆ ਕੇ ਉਹਨੂੰ ਫਿਰ ਟਰਾਈ ਕਰਨਾ ਚਾਹਿਆ ਔਰ ਉਹਨੇ ਸਿਰਫ ਪੱਚੀ ਮਿਲੀਗ੍ਰਾਮ, ਸਿਰਫ ਇੱਕ ਬੂੰਦ ਦੇ ਬਰਾਬਰ ਜਿਹੜਾ ਇਹਨੂੰ ਟਰਾਈ ਕੀਤਾ ਆਪਣੇ ਤੇ। ਤੇ ਡਾਕਟਰ ਇਹ ਦੱਸਦਾ ਹੈ ਕਿ ਇਹਦੇ ਬੋਲ ਜਿਹੜੇ ਬਦਲ ਗਏ ਤੋਂ ਬੋਲਿਆ ਨਹੀਂ ਜਾ ਰਿਹਾ ਸੀ। ਤੇ ਇਹਨੇ ਆਪਣੀ ਅਸਿਸਟੈਂਸ ਨੂੰ ਕਿਹਾ ਉਸ ਸਮੇਂ ਜਿਹੜੇ ਹੋਰ ਡਾਕਟਰ ਸੀ ਕਿ ਮੇਰੇ ਨਾਲ ਮੇਰੇ ਘਰ ਚੱਲੋ। ਤਾਂ ਉਹ ਇਹਦੇ ਨਾਲ ਗਏ ਘਰ ਔਰ ਇਹਨੂੰ ਰਸਤੇ ਦੇ ਵਿੱਚ ਜਾਂਦੇ ਹੋਏ ਇਸ ਤਰ੍ਹਾਂ ਦਾ ਲੱਗਿਆ ਕਿ ਬਸ ਦੁਨੀਆ ਖਤਮ ਹੀ ਹੋ ਰਹੀ ਆ, ਬੜੀ ਮੁਸ਼ਕਲ ਇਹ ਆਪਣੇ ਘਰ ਤੱਕ ਪਹੁੰਚਿਆ। ਤੇ ਉਸ ਤੋਂ ਬਾਅਦ ਜਦੋਂ ਇਹ ਰਿਸਰਚਰ, ਇਹ ਡਾਕਟਰ ਘਰ ਪਹੁੰਚਿਆ ਤੇ ਉਹ ਦਵਾਈ ਦਾ ਜਦੋਂ ਅਸਰ ਖਤਮ ਹੋ ਗਿਆ ਇੱਕ ਡੇਢ ਘੰਟੇ ਬਾਅਦ, ਉਸ ਤੋਂ ਬਾਅਦ ਇਹ ਆਪਣੇ ਘਰ ਦੇ ਬਗੀਚੇ ਵਿੱਚ ਗਿਆ। ਔਰ ਇਹ ਦੱਸਦਾ ਹੈ ਕਿ ਇਹਨੂੰ ਫੁੱਲਾਂ ਨੂੰ ਦੇਖ ਕੇ ਇਸ ਤਰ੍ਹਾਂ ਲੱਗ ਰਿਹਾ ਸੀਗਾ ਕਿ ਇੱਕ ਅਲੱਗ ਹੀ ਦੁਨੀਆ ਬਣ ਰਹੀ ਹੋਵੇ। ਤੋ ਇਹ ਡਾਕਟਰ ਦਾ ਕਹਿਣਾ ਹੈ ਕਿ ਮੇਰੇ ਦਰਦ ਦਾ ਟਾਈਮ ਜਿਹੜਾ ਖਤਮ ਹੋ ਗਿਆ ਸੀ ਜਦੋਂ ਇਹ ਲੈਬ ਤੋਂ ਘਰ ਤੱਕ ਆ ਰਿਹਾ ਸੀ, ਔਰ ਹੁਣ ਇਹ ਪੂਰੇ ਆਨੰਦ ਵਿੱਚ ਸੀਗਾ। ਔਰ ਹੁਣ ਇਹ ਜਿਹੜੇ ਉਹ ਆਪਣੇ ਸਾਹਮਣੇ ਫੁੱਲ ਦੇਖ ਰਿਹਾ ਸੀਗਾ ਉਹਨਾਂ ਦੇ ਆਕਾਰਾਂ ਨੂੰ ਵੀ ਮਹਿਸੂਸ ਕਰ ਰਿਹਾ ਸੀ ਔਰ ਇਹਦੇ ਆਲੇ ਦੁਆਲੇ ਆਵਾਜ਼ਾਂ ਦਾ ਵੀ ਇੱਕ ਆਕਾਰ ਬਣ ਰਿਹਾ ਸੀ। ਤੋਂ ਅਗਲੇ ਦਿਨ ਜਦੋਂ ਇਹ ਡਾਕਟਰ ਉੱਠਿਆ, ਨਵੀਂ ਸਵੇਰ ਹੋਈ ਤੇ ਇਹਨੂੰ ਇਦਾਂ ਲੱਗਿਆ ਕਿ ਮੇਰਾ ਇੱਕ ਨਵਾਂ ਜਨਮ ਹੋਇਆ। ਤੋਂ ਉਸ ਤੋਂ ਬਾਅਦ ਇਹ ਅਗਲੇ ਦਿਨ ਜਦੋਂ ਲੈਬ ਦੇ ਵਿੱਚ ਆਇਆ ਤੇ ਇਹਨੇ ਉਹ ਦਵਾਈ ਐਲ ਐਸ ਡੀ ਨਾਮਕ ਦਵਾਈ ਨੂੰ ਫ੍ਰੀ ਦੇ ਵਿੱਚ ਵੰਡਣਾ ਸ਼ੁਰੂ ਕੀਤਾ ਜਿੰਨੀਆਂ ਵੀ ਉਹ ਸਵਿਟਜ਼ਰਲੈਂਡ ਦੇ ਆਲੇ ਦੁਆਲੇ ਦੀਆਂ ਲੈਬਾਂ ਸੀਗੀਆਂ। ਔਰ ਉਹਦਾ ਇਹ ਕਹਿਣਾ ਸੀਗਾ ਕਿ ਇਹ ਦਵਾਈ ਤੋਂ ਅਗਰ ਅਸੀਂ ਕੁਝ ਹੋਰ ਵੀ ਫਾਇਦਾ ਲੈ ਸਕਦੇ ਹਾਂ ਜਾਂ ਇਹਦੇ ਉੱਤੇ ਅਸੀਂ ਹੋਰ ਰਿਸਰਚ ਕਰ ਸਕਦੇ ਹਾਂ ਤੇ ਕੀਤੀ ਜਾਵੇ। ਤੋਂ ਇਸ ਤਰ੍ਹਾਂ ਥੋੜ੍ਹੇ ਸਮੇਂ ਬਾਅਦ ਇਹ ਐਲ ਐਸ ਡੀ ਨਾਮਕ ਜਿਹੜੀ ਦਵਾਈ ਹੈ ਇਹਨੂੰ ਮਾਨਤਾ ਪ੍ਰਾਪਤ ਹੋ ਗਈ ਔਰ ਅਨੇਕਾਂ ਲੋਕਾਂ ਦੇ ਉੱਤੇ ਇਹਦੇ ਐਕਸਪੈਰੀਮੈਂਟ ਕੀਤੇ ਗਏ ਔਰ ਉਹ ਸਾਰੇ ਰਿਕਾਰਡਡ ਨੇ, ਉਹਨਾਂ ਦੀਆਂ ਵੀਡੀਓ ਬਣੀਆਂ ਨੇ, ਉਹਨਾਂ ਦੇ ਨਾਲ ਕੀ ਕੀ ਅਨੁਭਵ ਹੋਏ ਇਹ ਸਾਰਾ ਉਸ ਡਾਕੂਮੈਂਟਰੀ ਦੇ ਵਿੱਚ ਜੋ ਦਰਜ ਹੈ। ਔਰ ਉਹਨਾਂ ਨੂੰ ਐਸੇ ਅਨੁਭਵ ਹੋਏ ਜਿਹਦਾ ਕਿ ਜ਼ਿਕਰ Gurbani ਕਰਦੀ ਹੈ। ਜਿਹੜੇ Gurbani ਦੀ ਥੋੜ੍ਹੀ ਬਹੁਤ ਸੂਝ ਸਮਝ ਰੱਖਦੇ ਨੇ ਜਾਂ ਜਿਹੜੇ ਅਨਹਦ ਬਾਣੀ ਸੰਗੀਤਕ ਧੁਨਾਂ ਦਾ ਗਿਆਨ ਰੱਖਦੇ ਨੇ ਕਿ ਐਸੀਆਂ ਹੁੰਦੀਆਂ ਨੇ, ਉਹਨਾਂ ਨੂੰ ਇਹਦੇ ਵਿੱਚ ਕੋਈ ਸ਼ੱਕ ਨਹੀਂ ਹੋਏਗਾ ਕਿ ਉਹ ਲੋਕਾਂ ਤੇ ਜਿਨ੍ਹਾਂ ਦੇ ਉੱਤੇ ਐਕਸਪੈਰੀਮੈਂਟ ਕੀਤੇ ਗਏ, ਜਿਹੜੀਆਂ ਗੱਲਾਂ ਉਹਨਾਂ ਨੇ ਬੋਲ ਕੇ ਦੱਸੀਆਂ, Gurbani ਉਹਨਾਂ ਗੱਲਾਂ ਦਾ ਜ਼ਿਕਰ ਕਰਦੀ ਹੈ। ਤੋਂ ਇੱਕ ਲੇਖਕ ਸੀਗਾ ਜਿਹਨੇ ਕਿਤਾਬ ਲਿਖੀ, ਜਿਹੜਾ ਕਿ ਰਿਸਰਚ ਕਰਦਾ ਹੁੰਦਾ ਸੀਗਾ ਮਨੁੱਖ ਦੀਆਂ ਚੇਤਨਾਵਾਂ ਤੇ, ਉਹਨੇ ਇੱਕ ਬੁੱਕ ਲਿਖੀ ਸੀ ਔਰ ਇੱਧਰੋਂ ਇੱਕ ਇਹ ਸਾਈਕੈਟ੍ਰਿਸਟ ਨੇ ਇਹ ਇੱਕ ਗੋਲੀ ਲਈ ਸੀ ਐਲ ਐਸ ਡੀ ਦੀ। ਤੋਂ ਇਹਨਾਂ ਦੋਵਾਂ ਦੀਆਂ ਰਚਨਾਵਾਂ ਨੂੰ ਜਦੋਂ ਦੇਖਿਆ ਗਿਆ ਤੇ ਸਭ ਤੋਂ ਵਧੀਆ ਰਚਨਾ ਜਿਹੜੀ ਸੀਗੀ, ਸਭ ਤੋਂ ਵਧੀਆ ਅਨੁਭਵ ਸੀ, ਉਹ ਉਹ ਰਿਸਰਚਰ ਦੇ ਸੀਗੇ। ਤੋਂ ਉਸ ਸਮੇਂ ਉਹ ਰਿਸਰਚਾਂ ਦਾ, ਡਾਕਟਰਾਂ ਦਾ ਕਹਿਣਾ ਇਹ ਹੈ ਕਿ ਜਿੰਨੇ ਵੀ ਲੋਕਾਂ ਦੇ ਉੱਤੇ ਐਕਸਪੈਰੀਮੈਂਟ ਕੀਤੇ ਗਏ ਉਹਨਾਂ ਨੂੰ ਦੇਖ ਕੇ ਇਹ ਲੱਗਦਾ ਸੀ ਕਿ ਉਹ ਪਰਮ ਆਨੰਦ ਦੇ ਵਿੱਚ ਹੋਣ। ਇਹ ਸਾਰੀਆਂ ਵੀਡੀਓ ਫੁਟੇਜ ਅਵੇਲੇਬਲ ਨੇ। ਤੋ ਇਸ ਤਰ੍ਹਾਂ ਫਿਰ ਹੌਲੀ ਹੌਲੀ ਇਹ ਜਿਹੜੀ ਐਲ ਐਸ ਡੀ ਨਾਮਕ ਜਿਹੜੀ ਚੀਜ਼ ਸੀ, ਉਹ ਲੈਬ ਚੋਂ ਬਾਹਰ ਆ ਗਈ ਔਰ ਇੱਕ ਰਿਸਰਚਰ ਤਾਂ ਸੰਤ ਹੀ ਬਣ ਗਿਆ। ਉਹ ਆਪਣੇ ਸਾਰੇ ਫੋਲੋਅਰਾਂ ਨੂੰ, ਜਿੰਨੇ ਵੀ ਉਹਦੇ ਭਗਤ ਸੀ, ਉਹਨਾਂ ਸਾਰਿਆਂ ਨੂੰ ਇਹ ਐਲ ਐਸ ਡੀ ਦਿੰਦਾ ਸੀਗਾ। ਤੋ ਇਸ ਤਰ੍ਹਾਂ ਇਹਨੂੰ ਸੀ ਆਈ ਏ ਨੇ ਵੀ ਅਪਲਾਈ ਕੀਤਾ ਆਪਣੇ ਸੋਲਜਰਾਂ ਤੇ, ਪਰ ਉਹਨਾਂ ਦੇ ਅੰਦਰ ਪ੍ਰੇਮ ਤੇ ਇੱਕ ਪਰਮ ਆਨੰਦ ਦੀ ਜਿਹੜੀ ਫੀਲਿੰਗ ਉਹ ਵਾਲੀ ਆਉਣ ਲੱਗ ਪਈ, ਬਜਾਏ ਇੱਕ ਦ੍ਰਿੜ ਭਾਵਨਾ ਦੇ, ਇੱਕ ਵੀਰ ਰਸ ਦੇ। ਤੋ ਇਸ ਤਰ੍ਹਾਂ ਹੌਲੀ ਹੌਲੀ ਉਸ ਸਮੇਂ ਦੇ ਵਿੱਚ ਉੱਨੀ ਸੌ ਪੰਜਾਹ ਸੱਠ ਦੇ ਗੇੜ ਦੇ ਵਿੱਚ ਬਹੁਤ ਮੁੰਡੇ ਕੁੜੀਆਂ, ਜਿੰਨੀ ਨੌਜਵਾਨ ਪੀੜ੍ਹੀ ਸੀ, ਉਹ ਸਾਰੀ ਇਸ ਐਲ ਐਸ ਡੀ ਨਾਮਕ ਚੀਜ਼ ਨੂੰ ਲੈਣ ਲੱਗ ਪਈ ਔਰ ਉਹਨਾਂ ਦੇ ਅੰਦਰ ਇੱਕ ਅਜੀਬ ਹੀ ਫੀਲਿੰਗ ਆਉਣ ਲੱਗ ਪਈ, ਜਿੱਦਾਂ ਕਿ ਉਹ ਇੱਕ ਹੋਰ ਹੀ ਦੁਨੀਆ ਦੇ ਵਿੱਚ ਘੁੰਮਦੇ ਹੋਣ, ਇਸ ਤਰ੍ਹਾਂ ਲੱਗਣ ਲੱਗ ਪਿਆ। ਤਾਂ ਹੌਲੀ ਹੌਲੀ ਫਿਰ ਉੱਨੀ ਸੌ ਸੱਤਰ ਦੇ ਵਿੱਚ ਇਹਨੂੰ ਬੈਨ ਕਰ ਦਿੱਤਾ ਗਿਆ ਪੂਰੀ ਦੁਨੀਆ 'ਚ। ਸਭ ਤੋਂ ਪਹਿਲਾਂ ਇਹਦੀ ਸ਼ੁਰੂਆਤ ਅਮਰੀਕਾ 'ਚ ਹੋਈ। ਤੋ ਇਸ ਤਰ੍ਹਾਂ ਉਸ ਡਾਕਟਰ ਦਾ ਕਹਿਣਾ ਹੈ ਜਿਹਨੇ ਇਹਦੀ ਰਿਸਰਚ ਕੀਤੀ ਕਿ ਇਹ ਪਵਿੱਤਰ ਦਵਾਈ ਜਿਹੜੀ ਮਨੁੱਖ ਦੀ ਚੇਤਨਾ ਨੂੰ ਜਗਾ ਸਕਦੀ ਸੀ, ਜਿਹੜੀ ਮਨੁੱਖ ਦੇ ਅੰਦਰਲੀ ਸ਼ਕਤੀ ਨੂੰ ਅਨਲੌਕ ਕਰਦੀ ਸੀ, ਇਹ ਜੋ ਪਰਮਾਤਮਾ ਦਾ ਵਰਦਾਨ ਇੱਕ ਜੜੀ ਬੂਟੀ ਦੇ ਰੂਪ ਦੇ ਵਿੱਚ ਸਾਨੂੰ ਮਿਲਿਆ, ਉਹਨੂੰ ਇੱਕ ਡਰੱਗ ਦਾ ਨਾਮ ਦੇ ਕੇ ਬੰਦ ਕਰ ਦਿੱਤਾ ਗਿਆ। ਉਸ ਤੋਂ ਬਾਅਦ ਸੰਨ ਦੋ ਹਜ਼ਾਰ ਦੇ ਵਿੱਚ ਫਿਰ ਇਸ ਚਮਤਕਾਰੀ ਚੀਜ਼ ਦੇ ਉੱਤੇ ਕੰਮ ਕੀਤਾ ਗਿਆ, ਪਰ ਇਹਨੂੰ ਪੂਰੀ ਦੁਨੀਆ ਦੇ ਵਿੱਚ ਕਿਤਿਓਂ ਵੀ ਮਾਨਤਾ ਪ੍ਰਾਪਤ ਨਹੀਂ ਹੋਈ। ਫਿਰ ਦੋ ਹਜ਼ਾਰ ਛੇ ਦੇ ਵਿੱਚ ਇਹੀ ਰਿਸਰਚਰ, ਇਹ ਡਾਕਟਰ ਜਿਹੜਾ, ਇਹਦਾ ਜਨਮ ਦਿਨ ਸੀ, ਸੌਵਾਂ ਜਨਮ ਦਿਨ, ਤੋਂ ਸੌਵੇਂ ਜਨਮ ਦਿਨ ਤੇ ਇਹਨੇ ਪੂਰੀ ਦੁਨੀਆ ਦੇ ਜਿਹੜੇ ਡਾਕਟਰ ਸੀ, ਲੈਬਾਂ ਸੀਗੀਆਂ, ਗੌਰਮੈਂਟਾਂ ਸੀ, ਉਹਨਾਂ ਨੂੰ ਚਿੱਠੀਆਂ ਪਾਈਆਂ ਕਿ ਐਲ ਐਸ ਡੀ ਨਾਮਕ ਜਿਹੜੀ ਦਵਾਈ ਆ, ਇਹਦੇ ਤੇ ਦੁਬਾਰਾ ਰਿਸਰਚ ਸ਼ੁਰੂ ਕੀਤੀ ਜਾਵੇ, ਪਰ ਕਿਸੇ ਨੇ ਵੀ ਮਨਜ਼ੂਰੀ ਨਹੀਂ ਦਿੱਤੀ। ਔਰ ਸਿਰਫ ਸਵਿਟਜ਼ਰਲੈਂਡ, ਜਿੱਥੇ ਸਭ ਤੋਂ ਪਹਿਲਾਂ ਇਹ ਚੀਜ਼ ਦਾ ਜਨਮ ਹੋਇਆ, ਤਾਂ ਉੱਥੇ ਇਹਨੂੰ ਪਰਮਿਸ਼ਨ ਮਿਲ ਗਈ ਆਪਣੇ ਦੇਸ਼ ਦੇ ਵਿੱਚ ਹੀ। ਤਾਂ ਉਸ ਤੋਂ ਬਾਅਦ ਇਹਨੂੰ ਹੁਣ ਉੱਥੇ ਲੋਕਾਂ ਦੇ ਉੱਤੇ ਅਪਲਾਈ ਕੀਤਾ ਜਾਂਦਾ ਜਿਹੜੇ ਕਿ ਬਹੁਤ ਵੱਡੀਆਂ ਬਿਮਾਰੀਆਂ ਨਾਲ ਜੂਝ ਰਹੇ ਹਨ, ਜਿਵੇਂ ਕਿ ਕੈਂਸਰ ਨਾਮਕ ਬਿਮਾਰੀਆਂ ਨਾਲ ਜੂਝ ਰਹੇ ਆ, ਤਾਂ ਉੱਥੇ ਜੋ ਇਲਾਜ ਵਜੋਂ ਇਹ ਐਲ ਐਸ ਡੀ ਨਾਮਕ ਚੀਜ਼ ਨੂੰ ਜਿਹੜਾ ਵਰਤਿਆ ਜਾਂਦਾ। ਤੋ ਇਹ ਗੋਰਾ ਮਾਈਕਲ ਪੋਲਨ ਨਾਮ ਦਾ ਜਿਹੜਾ ਕਿ ਡਾਕੂਮੈਂਟਰੀ ਤਿਆਰ ਕਰ ਰਿਹਾ, ਜਿਹਨੇ ਕਿ ਡਾਕੂਮੈਂਟਰੀ ਬਣਾਈ ਆ, ਉਹਨੇ ਵੀ ਐਲ ਐਸ ਡੀ ਨੂੰ ਟਰਾਈ ਕੀਤਾ ਔਰ ਇਹਨੂੰ ਕਰਨ ਤੋਂ ਬਾਅਦ ਉਹ ਪੂਰੀ ਤਰ੍ਹਾਂ ਉਹਦੇ ਅੰਦਰੋਂ ਉਹਦੀ ਸੋਚ, ਉਹਦੀ ਆਤਮਾ ਤੱਕ ਚੇਂਜ ਹੋ ਗਈ। ਔਰ ਉਸ ਤੋਂ ਬਾਅਦ ਫਿਰ ਉਹਨੇ ਇੱਕ ਹੋਰ ਚੀਜ਼ ਨੂੰ ਅਪਣਾਉਣਾ ਹੈ, ਜਿਹੜਾ ਕਿ ਇਸ ਚੈਪਟਰ ਦਾ ਪਾਰਟ ਟੂ ਹੈ। ਤੋ ਇਹ ਐਲ ਐਸ ਡੀ ਜਿਹੜੇ ਲੋਕਾਂ ਨੇ ਲਈ, ਜਿਨ੍ਹਾਂ ਦੇ ਉੱਤੇ ਐਕਸਪੈਰੀਮੈਂਟ ਕੀਤੇ ਗਏ, ਉਹਨਾਂ ਨੂੰ ਕੁਝ ਇਸ ਤਰ੍ਹਾਂ ਦਾ ਲੱਗਾ ਕਿ ਉਹ ਜਿਵੇਂ ਕਿ ਪਰਮਾਣੂ ਹਵਾ ਦੇ ਵਿੱਚ ਉੱਡ ਰਹੇ ਹੋਣ ਔਰ ਉਹ ਇਹਦਾ ਹੀ ਹਿੱਸਾ ਹੋਣ, ਔਰ ਬਹੁਤ ਲੋਕਾਂ ਦੀ ਜਿਹੜੀ ਜ਼ਿੰਦਗੀ ਟੋਟਲੀ ਚੇਂਜ ਹੋ ਗਈ ਸਿਰਫ ਇੱਕ ਵਾਰ ਇਸ ਸੈਸ਼ਨ ਨੂੰ ਅਟੈਂਡ ਕਰਨ ਤੋਂ ਬਾਅਦ। ਉਹ ਬਿਲਕੁਲ ਪਰਮ ਆਨੰਦ 'ਚ ਹਮੇਸ਼ਾ ਖੁਸ਼ ਰਹਿਣ ਲੱਗ ਪਏ ਔਰ ਕਈਆਂ ਨੂੰ ਤਾਂ ਆਪਣੇ ਪਿਛਲੇ ਜਨਮ ਵੀ ਨਜ਼ਰ ਆਏ।
ਔਰ ਇੱਕ ਉਹ ਲਾਈਟ, ਇਹ ਸਾਰਾ ਕੁਝ ਰਿਕਾਰਡਡ ਹੈ ਵੀਡੀਓ ਤੇ। ਇਹਦਾ ਲਿੰਕ ਮੈਂ ਬਾਅਦ ਦੇ ਵਿੱਚ ਤੁਹਾਨੂੰ ਦੱਸਾਂਗਾ ਕਿ ਕਿਹੜੀ ਡਾਕੂਮੈਂਟਰੀ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ। ਬਕਾਇਦਾ ਹਿੰਦੀ ਦੇ ਵਿੱਚ ਇਹ ਜਿਹੜੀ ਪੂਰੀ ਡਾਕੂਮੈਂਟਰੀ ਬਣੀ ਹੋਈ ਹੈ। ਉਸ ਤੋਂ ਬਾਅਦ ਮਾਈਕਲ ਪੋਲਨ ਨੇ ਇੱਕ ਸਿਲੋਸਾਈਬਨ ਨਾਮਕ ਚੀਜ਼ ਨੂੰ ਅਪਣਾਇਆ, ਜਿਹੜੀ ਕਿ ਇੱਕ ਮੈਜਿਕ ਮਸ਼ਰੂਮ ਤੋਂ ਪੈਦਾ ਹੋਣ ਵਾਲਾ ਕੈਮੀਕਲ ਸੀ। ਤੋਂ ਇਹ ਵੀ ਜਿਹੜੀ ਦਵਾਈ ਜਾਂ ਫਿਰ ਇਹ ਮਸ਼ਰੂਮ ਉਹਨਾਂ ਲੋਕਾਂ ਨੂੰ ਦਿੱਤੇ ਜਾਂਦੇ ਸੀ ਜਿਹੜੇ ਕਿ ਕੈਂਸਰ ਦੇ ਮਰੀਜ਼ ਹੋਣ ਜਾਂ ਡਿਪਰੈਸ਼ਨ ਦੇ ਜਾਂ ਜਿਨ੍ਹਾਂ ਦੇ ਅੰਦਰ ਮੌਤ ਦਾ ਬਹੁਤ ਡਰ ਹੋਵੇ। ਤੋ ਇਹਨੂੰ ਲੈਣ ਤੋਂ ਬਾਅਦ ਵੀ ਲੋਕਾਂ ਦੀ ਜਿਹੜੀ ਟੋਟਲੀ ਜ਼ਿੰਦਗੀ ਚੇਂਜ ਹੋ ਗਈ, ਉਹਨਾਂ ਨੂੰ ਕੁਝ ਐਸੇ ਅਨੁਭਵ ਹੋਏ ਜਿਹੜੇ ਕਿ ਉਹਨਾਂ ਨੇ ਕਦੀ ਪਹਿਲਾਂ ਮਹਿਸੂਸ ਵੀ ਨਹੀਂ ਕੀਤੇ ਸੀ। ਤੋ ਇਹ ਵਾਲੀ ਦਵਾ ਨੂੰ ਵੀ ਉੱਨੀ ਸੌ ਸੱਤਰ ਦੇ ਅਰਾਊਂਡ ਬੰਦ ਕਰ ਦਿੱਤਾ ਗਿਆ, ਇਹ ਕਹਿ ਕੇ ਕਿ ਇੱਕ ਡਰੱਗ ਫੈਕਟ ਹੈ। ਤੋ ਪਹਿਲੀ ਵਾਰ ਨਹੀਂ ਸੀਗਾ ਕਿ ਮੈਜਿਕ ਮਸ਼ਰੂਮ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਹੋਵੇ। ਅੱਜ ਤੋਂ ਚਾਰ ਸੌ ਸਾਲ ਪਹਿਲਾਂ ਜਦੋਂ ਇਸ ਦੀ ਸ਼ੁਰੂਆਤ ਹੋਈ, ਮੈਕਸੀਕੋ ਦੇ ਵਿੱਚ ਇਹ ਜਿਹੜਾ ਮਸ਼ਰੂਮ ਲੱਭਿਆ ਗਿਆ, ਫਾਈਂਡ ਆਊਟ ਹੋਇਆ, ਤੋ ਉਹ ਚਾਰ ਸੌ ਸਾਲ ਪਹਿਲਾਂ ਜਿਹੜੇ ਸਪੇਨੀ ਲੋਕ ਮੈਕਸੀਕੋ ਤੇ ਰਾਜ ਕਰਦੇ ਸੀ, ਉਹਨਾਂ ਨੂੰ ਗੁਲਾਮ ਬਣਾਉਂਦੇ ਸੀ, ਉਹਨਾਂ ਦੀਆਂ ਪੁਰਾਣੀਆਂ ਲਿਖਤਾਂ ਹਾਲੇ ਵੀ ਮੌਜੂਦ ਨੇ, ਜਿਹਦੇ ਵਿੱਚ ਉਹਨਾਂ ਨੇ ਇਹ ਕਿਹਾ ਕਿ ਇਹ ਜਿਹੜੇ ਲੋਕ ਜਿਹੜੇ ਮਸ਼ਰੂਮ ਨੂੰ ਲੈਂਦੇ ਸਨ ਉਹ ਸਮਾਧੀ ਲੀਨ ਹੋ ਜਾਂਦੇ ਸਨ ਤੇ ਪ੍ਰਮਾਤਮਾ ਦੀ ਆਰਾਧਨਾ ਕਰਨ ਲੱਗ ਜਾਂਦੇ ਸਨ। ਉਸ ਸਮੇਂ ਕੈਥਲਿਕ ਚਰਚ ਵਾਲਿਆਂ ਨੇ ਕਹਿੰਦੇ ਇਹਨੂੰ ਅੰਡਰਗਰਾਉਂਡ ਹੀ ਕਰ ਦਿੱਤਾ, ਬਿਲਕੁਲ ਖਤਮ ਕਰ ਦਿੱਤਾ, ਔਰ ਜਿਹੜਾ ਕੋਈ ਵੀ ਇਹ ਮਸ਼ਰੂਮ ਦੀ ਵਰਤੋਂ ਕਰਦਾ ਸੀ ਉਹ ਗੈਰ ਕਾਨੂੰਨੀ ਮੰਨਿਆ ਜਾਂਦਾ ਸੀ। ਪਰ ਅੱਜ ਦੀ ਡੇਟ ਦੇ ਵਿੱਚ ਜਿਹੜੀਆਂ ਉਹ ਪੁਰਾਣੀਆਂ ਸੱਭਿਅਤਾਵਾਂ ਦੇ ਲੋਕ ਜਿਹੜੇ ਇਸ ਦਾ ਇਸਤੇਮਾਲ ਕਰਦੇ ਹਨ, ਉਹਨਾਂ ਨੂੰ ਪੁਲਿਸ ਕੁਛ ਨਹੀਂ ਕਹਿੰਦੀ। ਤੋ ਇਹ ਮੈਜਿਕ ਮਸ਼ਰੂਮ ਜਿਹੜਾ ਲੱਭਿਆ, ਜਿਹਦੀ ਖੋਜ ਕੀਤੀ ਜਿਸ ਨੇ, ਉਹ ਇੱਕ ਔਰਤ ਸੀਗੀ ਜਿਹਦਾ ਨਾਮ ਮਰੀਆ ਸਬੀਨਾ ਸੀ। ਔਰ ਕਾਫੀ ਸਮੇਂ ਬਾਅਦ ਜਿਹੜੇ ਅਮਰੀਕਾ ਦੇ ਕੁਝ ਵਿਅਕਤੀ ਸੀਗੇ, ਡਾਕਟਰ ਸੀ, ਧਾਰਮਿਕ ਹਿਰਦਾ ਰੱਖਦੇ ਸੀ, ਉਹ ਉਹਦੇ ਕੋਲ ਪਹੁੰਚੇ ਤੇ ਉਹਨਾਂ ਨੂੰ ਰਿਕੁਐਸਟ ਕੀਤੀ ਕਿ ਸਾਨੂੰ ਇਹ ਮਸ਼ਰੂਮ ਟਰਾਈ ਕੀਤਾ ਜਾਵੇ। ਔਰ ਉਹਨਾਂ ਨੇ ਜਦੋਂ ਉਹਨੂੰ ਖਾਧਾ, ਟਰਾਈ ਕੀਤਾ, ਤੇ ਉਹਨਾਂ ਦੇ ਵੀ ਅੰਦਰਲੀ ਜਿਹੜੀ ਚੇਤਨਾ ਉਹ ਬਿਲਕੁਲ ਜਾਗ ਗਈ, ਇੱਕ ਅਲੱਗ ਤਰ੍ਹਾਂ ਦੇ ਅਨੁਭਵ ਹੋਏ ਉਹਨਾਂ ਨੂੰ। ਔਰ ਉਹ ਬੰਦਿਆਂ ਨੇ ਡਾਇਰੈਕਟ ਐਲ ਐਸ ਡੀ ਜਿਨ੍ਹਾਂ ਨੇ ਬਣਾਈ ਸੀ ਉਸ ਰਿਸਰਚ ਰਿਸਰਚਰ ਨਾਲ ਸੰਪਰਕ ਕੀਤਾ ਔਰ ਉਹਨਾਂ ਨੂੰ ਜਿਹੜਾ ਮੈਕਸੀਕੋ ਸੱਦਿਆ, ਔਰ ਉਹ ਰਿਸਰਚਰ ਆਏ, ਉਹਨਾਂ ਨੇ ਇਹ ਜਿਹੜੀ ਐਲ ਐਸ ਡੀ ਨਾਮਕ ਦੀ ਜਿਹੜੀ ਚੀਜ਼ ਸੀਗੀ ਉਹ ਮਰੀਆ ਸਬੀਨਾ ਨੂੰ ਦਿੱਤੀ ਇੱਕ ਟੈਬਲੇਟ, ਔਰ ਉਹਨੇ ਉਹ ਟੈਬਲੇਟ ਲੈ ਕੇ ਇਹੀ ਕਿਹਾ ਕਿ ਇਹਦਾ ਅਨੁਭਵ ਸੇਮ ਇੱਦਾਂ ਹੀ ਆ ਜਿਵੇਂ ਕਿ ਮੈਜਿਕ ਮਸ਼ਰੂਮ ਦਾ ਹੈ। ਤੋਂ ਹੌਲੀ ਹੌਲੀ ਫਿਰ ਇਹਨੂੰ ਦਵਾਈਆਂ ਦੇ ਤੌਰ ਤੇ ਵਰਤਿਆ ਗਿਆ, ਜਿੱਦਾਂ ਇਹ ਬਾਹਰ ਆ ਗਈ ਉਸ ਉਸ ਕਲਚਰ ਚੋਂ, ਉਸ ਸੱਭਿਅਤਾ ਤੋਂ, ਤਾਂ ਫਿਰ ਇੱਦਾਂ ਹੀ ਇਹ ਦੁਨੀਆ ਦੇ ਵਿੱਚ ਫੈਲ ਗਈ। ਔਰ ਜਿਹੜੇ ਉੱਥੋਂ ਦੇ ਲੋਕਲ ਲੋਕ ਸੀਗੇ ਉਹਨੇ ਬਹੁਤ ਵਿਰੋਧ ਕੀਤਾ ਹੈ ਮਰੀਆ ਸਬੀਨਾ ਦਾ, ਔਰ ਕਹਿੰਦੇ ਕਿ ਉਹਦਾ ਘਰ ਤੱਕ ਜਲਾ ਦਿੱਤਾ ਗਿਆ, ਔਰ ਆਖਿਰ ਦੇ ਵਿੱਚ ਉਹ ਘਰੋਂ ਬੇਘਰ ਹੋ ਕੇ ਹੀ ਉਹਨੂੰ ਜਿਹੜੀ ਮੌਤ ਨਸੀਬ ਹੋਈ। ਤੋ ਇਸ ਤਰ੍ਹਾਂ ਇਹ ਦਵਾਈਆਂ ਦਾ ਕਹਿੰਦੇ ਦੁਰਉਪਯੋਗ ਕਰਨ ਦੇ ਨਾਲ ਹੀ ਇਹਨਾਂ ਨੂੰ ਬੈਨ ਕੀਤਾ ਗਿਆ।
ਔਰ ਇਹ ਵੀ ਜਿਹੜੇ ਮਸ਼ਰੂਮ ਸੀ, ਇਹ ਵੀ ਮਨੁੱਖ ਦੀ ਚੇਤਨਾ ਨੂੰ ਅਨਲੌਕ ਕਰਦੇ ਸੀਗੇ, ਇੱਕ ਦ੍ਰਿਵ ਦ੍ਰਿਸ਼ਟੀ ਦੀ ਝਲਕ ਦਿਖਾਉਂਦੇ ਸੀਗੇ। ਔਰ ਉਸ ਤੋਂ ਬਾਅਦ ਮਰੀਆ ਸਬੀਨਾ ਨੂੰ ਬਹੁਤ ਅਫਸੋਸ ਹੋਇਆ ਕਿ ਉਹਨਾਂ ਨੇ ਇਹਨਾਂ ਲੋਕਾਂ ਨੂੰ ਕਿਉਂ ਇਹ ਰਿਸਰਚ ਕਰਨ ਲਈ ਇਹ ਮਸ਼ਰੂਮ ਦਿੱਤੇ। ਤੋ ਇਹ ਮਸ਼ਰੂਮ ਦੇ ਉੱਤੇ ਵੀ ਕਈ ਕਿਤਾਬਾਂ ਲਿਖੀਆਂ ਗਈਆਂ, ਹਜ਼ਾਰਾਂ ਹੀ ਆਰਟੀਕਲ ਛਪੇ, ਕਰੋੜਾਂ ਲੋਕਾਂ ਨੇ ਕਹਿੰਦੇ ਉਸ ਸਮੇਂ ਇਹ ਜਿਹੜੇ ਆਰਟੀਕਲ, ਇਹ ਕਿਤਾਬਾਂ ਪੜ੍ਹੀਆਂ। ਔਰ ਉਸੇ ਤਰ੍ਹਾਂ ਹੀ ਜਿੱਦਾਂ ਕਿ ਹੌਲੀ ਹੌਲੀ ਇਹਦਾ ਪ੍ਰਭਾਵ ਵੱਧਦਾ ਗਿਆ ਔਰ ਇਹਨੂੰ ਵੀ ਜਿਹੜਾ ਡਰੱਗ ਫੈਕਟ ਘੋਸ਼ਿਤ ਕਰਕੇ ਸਦਾ ਲਈ ਬੰਦ ਕਰ ਦਿੱਤਾ ਗਿਆ। ਪਰ ਅੱਜ ਦੇ ਸਮੇਂ ਦੇ ਵਿੱਚ ਵੀ ਮੈਕਸੀਕੋ ਦੇ ਵਿੱਚ ਜਿਹੜੀਆਂ ਉਹ ਪੁਰਾਣੀਆਂ ਸੱਭਿਅਤਾਵਾਂ ਜਾਂ ਉਹ ਮਰੀਆ ਸਬੀਨਾ ਦੇ ਜਿਹੜੇ ਅੱਗੇ ਪਰਿਵਾਰਕ ਮੈਂਬਰ ਨੇ, ਉਹਨਾਂ ਦੀਆਂ ਅਗਲੀਆਂ ਪੀੜ੍ਹੀਆਂ ਨੇ, ਉਹ ਇਹਦਾ ਇਸਤੇਮਾਲ ਉਹੀ ਧਾਰਮਿਕ ਤਰੀਕੇ ਨਾਲ ਹੀ ਕਰਦੇ ਨੇ। ਤੋ ਇਸ ਤੋਂ ਅੱਗੇ ਇਹ ਡਾਕੂਮੈਂਟਰੀ ਦੇ ਦੋ ਪਾਰਟ ਹੋਰ ਨੇ ਜਿਹੜੇ ਕਿ ਅਲੱਗ-ਅਲੱਗ ਚੀਜ਼ਾਂ ਫਾਈਂਡ ਆਊਟ ਹੋਈਆਂ ਸੀ। ਇੱਕ ਕੁਛ ਐਮ ਡੀ ਏ ਡੀ ਕੁਛ ਇਸ ਤਰ੍ਹਾਂ ਕਰਕੇ ਹੈ, ਔਰ ਉਸ ਤੋਂ ਅੱਗੇ ਇੱਕ ਜਿਹੜੇ ਕੈਕਟਸ ਜਿਹੜੇ ਦੁਨੀਆ ਦੇ ਵਿੱਚ, ਧਰਤੀ ਦੇ ਵਿੱਚ ਸਿਰਫ ਇੱਕ ਦੋ ਜਗ੍ਹਾ ਤੇ ਪਾਏ ਜਾਂਦੇ ਨੇ, ਜਾਦੂਈ ਕੈਕਟਸ, ਉਹ ਬੜੇ ਅਲੱਗ ਕਿਸਮ ਦੇ ਹੁੰਦੇ ਨੇ। ਉਹਦਾ ਵੀ ਇਹੀ ਐਕਸਪੀਰੀਅੰਸ ਆ ਕਿ ਉਹਨੂੰ ਖਾਣ ਨਾਲ, ਉਹਨੂੰ ਗ੍ਰਹਿਣ ਕਰਨ ਦੇ ਨਾਲ ਮਨੁੱਖ ਦੀ ਜਿਹੜੀ ਅੰਦਰਲੀ ਚੇਤਨਾ ਜਾਗ ਜਾਂਦੀ ਆ, ਜਾਂ ਉਹਨੂੰ ਕੁਛ ਐਸੇ ਅਨੁਭਵ ਹੁੰਦੇ ਜਿਹੜੇ ਉਹ ਕਦੀ ਵੀ ਜ਼ਿੰਦਗੀ ਦੇ ਵਿੱਚ ਉਹਨੇ ਮਹਿਸੂਸ ਨਹੀਂ ਕੀਤੇ ਹੁੰਦੇ, ਔਰ ਉਸ ਤੋਂ ਬਾਅਦ ਉਹਦੀ ਪੂਰੀ ਜ਼ਿੰਦਗੀ ਜਿਹੜੀ ਬਦਲ ਜਾਂਦੀ। ਅਨੇਕਾਂ ਹੀ ਅਣਗਿਣਤੀ ਐਸੇ ਮਨੁੱਖ ਹਨ ਜਿਨ੍ਹਾਂ ਦੇ ਨਸ਼ੇ ਉਸ ਸਮੇਂ ਛੁਡਵਾਏ, ਜਿਨ੍ਹਾਂ ਨੂੰ ਬੁਰੀ ਲਤ ਲੱਗੀ ਹੋਈ ਸੀ ਨਸ਼ਿਆਂ ਦੀ, ਔਰ ਉਹਨਾਂ ਨੇ ਇਹ ਐਕਸਪੈਰੀਮੈਂਟ ਦਾ ਹਿੱਸਾ ਬਣੇ। ਡਾਕਟਰਾਂ ਨੇ, ਰਿਸਰਚਾਂ ਨੇ ਉਹਨਾਂ ਤੇ ਇਹ ਐਕਸਪੈਰੀਮੈਂਟ ਕੀਤੇ, ਚਾਹੇ ਫਿਰ ਉਹ ਐਲ ਐਸ ਡੀ ਦੇ ਹੋਣ ਜਾਂ ਮੈਜਿਕ ਮਸ਼ਰੂਮ ਦੇ, ਔਰ ਉਸ ਤੋਂ ਬਾਅਦ ਉਹਨਾਂ ਦੀ ਇਹ ਲੱਤ ਪਰਮਾਨੈਂਟਲੀ ਛੁੱਟ ਗਈ। ਔਰ ਇਹ ਦਵਾਈਆਂ ਦੇ ਬਾਰੇ ਇਹ ਕਿਹਾ ਜਾਂਦਾ ਸੀ ਕਿ ਇਹਨਾਂ ਦੀ ਲੱਤ ਨਹੀਂ ਲੱਗਦੀ, ਸਿਰਫ ਇਹ ਤੁਹਾਨੂੰ ਇੱਕ ਵਾਰ ਲੈਣ ਨਾਲ ਕੁਝ ਅਜਿਹਾ ਅਨੁਭਵ ਕਰਵਾ ਦਿੰਦੀਆਂ ਨੇ ਕਿ ਮਨੁੱਖ ਦੀ ਪੂਰੀ ਲਾਈਫ ਚੇਂਜ ਹੋ ਜਾਂਦੀ। ਜਿੰਨੇ ਵੀ ਲੋਕਾਂ ਨੇ ਇਹ ਐਕਸਪੈਰੀਮੈਂਟ ਕੀਤਾ, ਜਿਨ੍ਹਾਂ ਦੇ ਉੱਤੇ ਕੀਤਾ ਗਿਆ, ਉਹ ਸਾਰਿਆਂ ਦੀਆਂ, ਜਿਵੇਂ ਕਿ ਆਪਾਂ ਪਹਿਲਾਂ ਵੀ ਕਿਹਾ ਕਿ ਵੀਡੀਓ ਦਰਜ ਨੇ, ਤੁਸੀਂ ਜਾ ਕੇ ਉਹ ਵੀਡੀਓ ਦੇਖ ਸਕਦੇ ਹੋ ਕਿ ਉਹਨਾਂ ਨੂੰ ਕੀ ਕੀ ਫੀਲ ਹੋਇਆ, ਕੀ ਉਹ ਕਹਿੰਦੇ ਸਨ। ਤੋ ਜਿੰਨੇ ਵੀ ਲੋਕ Gurbani ਪੜ੍ਹਨ ਵਾਲੇ ਨੇ ਜਾਂ ਇਸ ਗੱਲ ਦੀ ਸਮਝ ਰੱਖਦੇ ਨੇ ਕਿ ਅਨਹਦ ਬਾਣੀ ਸੰਗੀਤਕ ਧੁਨਾਂ ਦਾ ਇੱਕ ਕਿਸ ਤਰ੍ਹਾਂ ਦਾ ਜਿਹੜਾ ਇੱਕ ਐਕਸਪੀਰੀਅੰਸ ਹੁੰਦਾ ਹੈ ਜਾਂ ਉਹ ਕਿਸ ਤਰ੍ਹਾਂ ਸੁਣਾਈ ਦਿੰਦੀਆਂ ਨੇ, ਉਹ ਉਹਨਾਂ ਲੋਕਾਂ ਨੂੰ ਦੇਖ ਕੇ ਇਵੇਂ ਲੱਗਦਾ ਕਿ ਜਿਵੇਂ ਵਾਕਈ ਇਹਨਾਂ ਨੂੰ ਕੋਈ ਪ੍ਰਕਾਸ਼, ਕੋਈ ਲਾਈਟ ਦੀ ਇੱਕ ਝਲਕ ਨਜ਼ਰ ਆਈ ਹੋਵੇ। ਬਾਹਰਲੇ ਦੇਸ਼ਾਂ ਦੇ ਵਿੱਚ ਕੁਝ ਅਜਿਹੀਆਂ ਜੜੀਆਂ ਬੂਟੀਆਂ ਦਰਖਤਾਂ ਪੌਦਿਆਂ ਦੇ ਵਿੱਚੋਂ ਮਿਲੀਆਂ ਜਿਹਦਾ ਸੇਵਨ ਕਰਕੇ ਮਨੁੱਖ ਦੀ ਅੰਦਰਲੀ ਚੇਤਨਾ ਜਾਗ ਸਕਦੀ ਹੈ। ਤੋ ਇਸ ਤਰ੍ਹਾਂ ਇਹ ਜਿੰਨੀਆਂ ਵੀ ਚੀਜ਼ਾਂ ਫਾਈਂਡ ਆਊਟ ਹੋਈਆਂ ਡਾਕਟਰਾਂ ਨੂੰ, ਰਿਸਰਚਾਂ ਨੂੰ ਉਸ ਸਮੇਂ, ਅੱਜ ਤੋਂ ਚਾਲੀ ਪੰਜਾਹ ਸਾਲ ਪਹਿਲਾਂ, ਤੋਂ ਸਾਰੇ ਡਾਕਟਰਾਂ ਦੀ ਰਾਏ ਇਹੀ ਸੀ, ਉਹਨਾਂ ਦਾ ਮੰਨਣਾ ਇਹੀ ਸੀਗਾ ਕਿ ਇਹ ਚੀਜ਼ਾਂ ਨੂੰ ਸੇਵਨ ਕਰਨ ਤੋਂ ਬਾਅਦ ਮਨੁੱਖ ਦੀ ਜਿਹੜੀ ਚੇਤਨਾ ਉਹ ਬਦਲ ਜਾਂਦੀ ਹੈ, ਉਹਦਾ ਮਨ ਮਨੁੱਖ ਦਾ ਬਦਲ ਜਾਂਦਾ। ਔਰ ਗੁਰੂ ਸਾਹਿਬਾਨਾਂ ਦੀ ਜੇ ਗੱਲ ਕਰੀਏ ਤਾਂ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਇਹ ਅਨਹਦ ਬਾਣੀ ਤੱਕ ਪਹੁੰਚਣ ਵਾਸਤੇ ਜਾਂ ਸੰਗੀਤਕ ਧੁਨਾਂ ਨੂੰ ਸੁਣਨ ਲਈ ਜਾਂ ਉਹ ਪ੍ਰਕਾਸ਼, ਉਹ ਲਾਈਟ, ਉਸ ਪਰਮਾਤਮਾ ਤੱਕ ਇੱਕਮਿਕ ਹੋਣ ਵਾਸਤੇ ਜੋ ਉਹ ਭਗਤੀ ਦਾ ਮਾਰਗ ਚੁਣਿਆ ਜਪ ਤਪ ਦਾ, ਕਿ ਜਪ ਤਪ ਕਰਕੇ ਵੀ ਤੁਸੀਂ ਆਪਣੀ ਇਹ ਅੰਦਰਲੀ ਸ਼ਕਤੀ ਨੂੰ ਜਗਾ ਸਕਦੇ ਆ। ਔਰ ਗੁਰੂ ਸਾਹਿਬਾਨਾਂ ਨੇ ਉਹ ਰਾਹ ਦੱਸਿਆ, ਨਾ ਕਿ ਬਾਹਰੋਂ ਕੋਈ ਐਸੀ ਚੀਜ਼ ਅੰਦਰ ਪਾ ਕੇ ਫਿਰ ਉਹ ਮਹਿਸੂਸ ਹੋਵੇ ਅਨਹਦ ਬਾਣੀ ਦਾ ਜੋ ਅਨੁਭਵ ਹੈ। ਔਰ ਇਸੇ ਤਰ੍ਹਾਂ ਗੁਰੂ ਸਾਹਿਬਾਨਾਂ ਨੇ ਅਨੇਕਾਂ ਹੀ ਐਸੇ ਮਨੁੱਖਾਂ ਨੂੰ ਚੇਂਜ ਕੀਤਾ, ਜਿਵੇਂ ਕਿ ਸੱਜਣ ਠੱਗ, ਮਲਕ ਭਾਗੋ, ਜਾਂ ਫਿਰ ਜੋਗੀ, ਜਾਂ ਸੁਮੇਰ ਪਰਬਤ ਦੇ ਉੱਤੇ ਉਹ ਸਿੱਧਾਂ ਦੇ ਕੋਲ ਗਏ, ਪੁਜਾਰੀਆਂ ਨੂੰ, ਅਣਗਿਣਤ ਐਸੇ ਵਿਅਕਤੀ ਸੀਗੇ ਜਿਨ੍ਹਾਂ ਨੂੰ ਆਪਣੇ ਬੋਲਾਂ ਦੇ ਨਾਲ ਗੁਰੂ ਸਾਹਿਬਾਨਾਂ ਨੇ ਬਦਲਤਾ। ਯਾਨੀ ਕਿ ਗੁਰੂ ਸਾਹਿਬਾਨਾਂ ਦੇ ਬੋਲਾਂ ਨੇ ਉਹਨਾਂ ਦੇ ਅੰਦਰ ਦੀ ਜਿਹੜੀ ਚੇਤਨਾ ਨੂੰ ਜਗਾ ਦਿੱਤਾ ਔਰ ਉਹਨਾਂ ਦਾ ਪੂਰਾ ਜੀਵਨ ਚੇਂਜ ਕਰਕੇ ਰੱਖ ਦਿੱਤਾ। ਜਿਨ੍ਹਾਂ ਦੇ ਕੋਲ ਵੀ ਨੈਟਫਲਿਕਸ ਹੈਗਾ ਹੈ, ਉਹ ਇਹ ਡਾਕੂਮੈਂਟਰੀ ਨੂੰ ਜ਼ਰੂਰ ਦੇਖਣ, ਜਿਹਦਾ ਕਿ ਨਾਮ ਹੈ How to Change Your Mind। ਔਰ ਮੈਂ ਸਿਰਫ ਇੱਕ ਤਿਹਾਈ ਹਿੱਸਾ ਵੀ ਨਹੀਂ ਦੱਸ ਪਾਇਆ, ਸਿਰਫ ਕੁਝ ਕੁ ਗੱਲਾਂ ਹੀ ਦੱਸ ਪਾਇਆ ਇਹਦੇ ਬਾਰੇ, ਕਿਉਂਕਿ ਉਹ ਸਾਰੀਆਂ ਗੱਲਾਂ ਨੂੰ ਮੈਂ ਐਕਸਪਲੇਨ ਨਹੀਂ ਕਰ ਸਕਦਾ। ਉਹ ਐਕਸਪੀਰੀਅੰਸ ਉਹਨਾਂ ਲੋਕਾਂ ਦੇ, ਉਹ ਤੁਹਾਨੂੰ ਆਪ ਇਹ ਵੀਡੀਓ ਦੇਖ ਕੇ, ਇਹ ਡਾਕੂਮੈਂਟਰੀ ਦੇਖ ਕੇ ਪਤਾ ਚੱਲਣਗੇ ਕਿ ਉਹਨਾਂ ਲੋਕਾਂ ਨਾਲ ਕੀ ਕੀ ਹੋਇਆ। ਔਰ Gurbani ਦੀ ਸਮਝ ਰੱਖਣ ਵਾਲੇ ਲੋਕ ਜਿਹੜੇ Gurbani ਨੂੰ ਪੜ੍ਹਦੇ ਨੇ ਜਾਂ ਅਨਹਦ ਬਾਣੀ ਦੀ ਗੱਲ ਕਰਦੇ ਨੇ, ਉਹਨਾਂ ਨੂੰ ਵੀ ਦੇਖ ਕੇ ਇਹ ਅਹਿਸਾਸ ਹੋਏਗਾ ਕਿ ਵਾਕਈ ਇਹ ਕੁਝ ਐਸੀਆਂ ਚੀਜ਼ਾਂ ਧਰਤੀ ਨੇ ਪੈਦਾ ਕੀਤੀਆਂ ਜਿਨ੍ਹਾਂ ਦਾ ਸੇਵਨ ਕਰਨ ਨਾਲ ਕਿਤੇ ਨਾ ਕਿਤੇ ਮਨੁੱਖ ਦੀ ਜਿਹੜੀ ਆ ਉਹ ਚੇਤਨਾ ਜਿਹੜੀ ਜਾਗਦੀ ਆ, ਉਹਨੂੰ ਕੁਛ ਨਾ ਕੁਛ ਅਹਿਸਾਸ ਜ਼ਰੂਰ ਹੁੰਦਾ। ਔਰ ਇਹ ਕੋਈ ਨਸ਼ਾ ਨਹੀਂ, ਇਹਦੇ ਬਾਰੇ ਇਹ ਡਾਕਟਰਾਂ ਨੇ, ਰਿਸਰਚਰਾਂ ਨੇ ਇਹੀ ਕਿਹਾ ਕਿ ਇਹ ਕੋਈ ਨਸ਼ੇ ਵਾਲੀ ਚੀਜ਼ ਨਹੀਂ ਹੈਗੀ ਜਿਹਦੇ ਨਾਲ ਲਤ ਲੱਗ ਜਾਵੇ। ਪਰ ਅਜੋਕੇ ਸਮੇਂ ਦੇ ਵਿੱਚ, ਅੱਜ ਦੀ ਦੁਨੀਆ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਬੈਨ ਨੇ, ਆਮ ਵਿਅਕਤੀ ਜਿਹੜਾ ਇਹਨਾਂ ਨੂੰ ਉਹ ਲੈ ਨਹੀਂ ਸਕਦਾ। ਔਰ ਇਹ ਐਕਸਪੈਰੀਮੈਂਟ ਜਿੰਨੇ ਵੀ ਲੋਕਾਂ ਤੇ ਕੀਤੇ ਗਏ, ਜਿਨ੍ਹਾਂ ਦੇ ਵਿੱਚ ਔਰਤਾਂ ਤੇ ਪੁਰਸ਼ ਸ਼ਾਮਿਲ ਸਨ, ਉਹਨਾਂ ਸਾਰਿਆਂ ਦੇ ਜੀਵਨ ਬਦਲ ਗਏ, ਉਹਨਾਂ ਨੂੰ ਇੱਕ ਅਲੱਗ ਹੀ ਅਨੁਭਵ ਮਹਿਸੂਸ ਹੋਇਆ। ਪਰ ਸ਼ਾਇਦ ਉਹਨਾਂ ਲੋਕਾਂ ਨੂੰ ਕੋਈ ਇਹ ਦੱਸ ਦਵੇ, ਸਮਝਾ ਦੇਵੇ ਕਿ ਜਿਹੜੇ ਅਨੁਭਵ ਤੁਸੀਂ ਫੀਲ ਕਰ ਰਹੇ ਹੋ, ਇਸ ਤਰ੍ਹਾਂ ਦੀਆਂ ਅਨਹਦ ਬਾਣੀਆਂ, ਸੰਗੀਤਕ ਧੁਨਾਂ, ਜਿਹਦੀ ਸਿਰਫ ਇੱਕ ਝਲਕ ਮਹਿਸੂਸ ਕੀਤੀ ਉਹਨਾਂ ਲੋਕਾਂ ਨੇ, ਇਹਨਾਂ ਦਾ ਪੂਰਾ ਭੰਡਾਰ ਜਾਂ ਉਹ ਪੂਰੀ ਪ੍ਰਕਾਸ਼ ਦੀ ਲਾਈਟ ਤੇ ਉਹ Guru ghanth sahib ji ਦੇ ਵਿੱਚ ਦਰਜ ਨੇ, ਜਿਹੜੇ ਕਿ ਗੁਰੂ ਸਾਹਿਬਾਨਾਂ ਨੇ ਇਹਨਾਂ ਅਨਹਦ ਬਾਣੀਆਂ ਦਾ ਜ਼ਿਕਰ ਕੀਤਾ ਹੈ। ਔਰ ਉਹ ਜਪ ਤਪ ਰਾਹੀਂ ਜਿਹੜੀ ਮਨੁੱਖ ਦੀ ਚੇਤਨਾ ਅਨਲੌਕ ਹੋ ਸਕਦੀ ਹੈ, ਜਾਗ ਸਕਦੀ ਹੈ। ਔਰ ਮਨੁੱਖ ਦੀ ਚੇਤਨਾ ਸ਼ਕਤੀ ਇੱਥੋਂ ਤੱਕ ਜਾਗ ਸਕਦੀ ਹੈ ਕਿ ਇੱਕ ਸਮਾਂ ਆਉਣ ਦੇ ਬਾਅਦ ਮਨੁੱਖ ਸਾਕਸ਼ਾਤ ਉਹ ਪਰਮਾਤਮਾ ਦਾ ਰੂਪ ਹੋ ਸਕਦਾ ਹੈ। ਬਾਕੀ ਆਪ ਜੀ ਦੇ ਕੀ ਵਿਚਾਰ ਨੇ ਇਸ ਵੀਡੀਓ ਬਾਰੇ, ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ।